ਅੱਜ ਬਣਾਵਾਂਗੇ ਜੀ ਹਲਵਾਈ ਸਟਾਈਲ ਸੂਜੀ ਦੀ ਬਹੁਤ ਹੀ ਸਵਾਦ, ਦਾਣੇਦਾਰ ਤੇ ਲਾਜਵਾਬ ਬਰਫੀ। ਇਹ ਬਰਫੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ ਤੇ ਮੂੰਹ ਦੇ ਵਿੱਚ ਜਾਂਦੇ ਹੀ ਨਾ ਘੁਲ ਜਾਂਦੀ ਹੈ। ਤੇ ਉਮੀਦ ਕਰਦੀ ਹਾਂ ਤੁਹਾਨੂੰ ਇਹ ਨਾ ਬਰਫੀ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਬਰਫੀ ਬਣਾਉਣੀ ਸ਼ੁਰੂ ਕਰਦੇ ਹਾਂ। ਕੋਈ ਵੀ ਭਾਰੀ ਤਲੇ ਵਾਲੀ ਜਾਂ ਕੜਾਈ ਲੈ ਲਓ ਜਾਂ ਇਸ ਤਰ੍ਹਾਂ ਦਾ ਕੋਈ ਫਰਾਈ ਪੈਨ ਹੈਗਾ ਵੱਡੇ ਸਾਈਜ਼ ਦਾ, ਉਹ ਲੈ ਲੈਣਾ। ਤੇ ਇੱਥੇ ਨਾ ਮੈਂ ਅੱਧੀ ਕੌਲੀ ਲਈ ਆ ਦੇਸੀ ਘਿਓ, ਤੁਸੀਂ ਡਾਲਡਾ ਘਿਓ ਵੀ ਲੈ ਸਕਦੇ ਹੋ। ਕੋਈ ਵੀ ਕੌਲੀ ਜਾਂ ਕੱਪ ਆਪਾਂ ਨਾਪ ਕੇ ਲੈ ਲੈਣਾ ਹੈ ਜੀ। ਤੇ ਮੈਂ ਇੱਥੇ ਕੌਲੀ ਲਈ ਹੈ ਤੇ ਅੱਧੀ ਕੌਲੀ ਆਪਾਂ ਦੇਸੀ ਘਿਓ ਨੂੰ ਜਿਵੇਂ ਹੀ ਗਰਮ ਕਰ ਲਿਆ, ਫਿਰ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਸੂਜੀ ਦੀ। ਸੂਜੀ ਪਾ ਕੇ ਨਾ ਬਿਲਕੁਲ ਘੱਟ ਸੇਕ ਤੇ, ਮੱਠੇ ਮੱਠੇ ਸੇਕ ਤੇ, ਜਿੰਨੇ ਮੱਠੇ ਮੱਠੇ ਸੇਕ ਤੇ ਸੂਜੀ ਭੁੰਨੋਗੇ ਨਾ, ਆਪਣੀ ਬਰਫੀ ਉਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਵੇਗੀ। ਮੱਠੇ ਮੱਠੇ ਸੇਕ ਤੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਨਾ ਸੂਜੀ ਨੂੰ ਭੁੰਨ ਲੈਣਾ ਹੈ ਕਿ ਇਹਦਾ ਹਲਕਾ ਜਿਹਾ ਆਪਾਂ ਰੰਗ ਬਦਲਾਂਗੇ, ਜ਼ਿਆਦਾ ਨਹੀਂ ਬਦਲਣਾ। ਤੇ ਜਿਵੇਂ ਜਿਵੇਂ ਸੂਜੀ ਨੂੰ ਭੁੰਨਦੇ ਜਾਵਾਂਗੇ ਜੀ ਤੇ ਉਵੇਂ ਉਵੇਂ ਆਪਣੀ ਸੂਜੀ ਨਾ ਘਿਓ ਛੱਡਦੀ ਜਾਵੇਗੀ ਤੇ ਲਾਸਟ ਤੇ ਜਾ ਕੇ ਨਾ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਜੂਗੀ। ਜੇ ਤੁਸੀਂ ਤੇਜ਼ ਤੇ ਭੁੰਨੋਗੇ ਨਾ ਤੇ ਤੁਹਾਡੀ ਸੂਜੀ ਦਾ ਰੰਗ ਬਦਲ ਜਾਊਗਾ ਤੇ ਨਾਲ ਹੀ ਸਵਾਦ ਵੀ ਜਿਹੜੀ ਬਰਫੀ ਨਹੀਂ ਬਣੇਗੀ, ਰੰਗ ਵੀ ਉਹਦਾ ਬਿਲਕੁਲ ਬਰਾਊਨ ਹੋ ਜਾਊਗਾ। ਤੇ ਮੈਂ ਇੱਥੇ ਮੋਟੀ ਸੂਜੀ ਦੀ ਵਰਤੋਂ ਕੀਤੀ ਹੈ, ਤੁਸੀਂ ਕੋਈ ਵੀ ਮੋਟੀ ਬਰੀਕ ਲੈ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਖਾਣੀ ਪਸੰਦ ਕਰਦੇ ਹੋ। ਮੈਂ ਦਾਣੇਦਾਰ ਬਰਫੀ ਬਣਾਉਣੀ ਸੀ, ਇਸ ਲਈ ਮੈਂ ਮੋਟੀ ਸੂਜੀ ਦੀ ਵਰਤੋਂ ਕਰ ਰਹੀ ਹਾਂ। ਤੇ ਇੱਥੇ ਮੈਂ 5 ਤੋਂ 6 ਮਿੰਟ ਹੋ ਗਿਆ ਜੀ ਸੂਜੀ ਨੂੰ ਭੁੰਨਦੇ ਹੋਏ ਤੇ ਦੇਖੋ ਸੂਜੀ ਨੇ ਘਿਓ ਛੱਡਣਾ ਸ਼ੁਰੂ ਕਰਤਾ ਹੈ। ਤੇ ਦੇਖੋ ਇੱਥੇ ਹਜੇ ਆਪਾਂ ਹੋਰ ਥੋੜਾ ਜਿਹਾ ਸੂਜੀ ਨੂੰ 2 ਤੋਂ 3 ਮਿੰਟ ਭੁੰਨ ਲਵਾਂਗੇ, ਹਲਕਾ ਜਿਹਾ ਹੋਰ ਰੰਗ ਚੇਂਜ ਕਰਾਂਗੇ। ਬਸ ਆਪਾਂ ਨੂੰ ਇਸ ਤਰ੍ਹਾਂ ਦਾ ਗੋਲਡਨ ਜਿਹਾ ਰੰਗ ਚਾਹੀਦਾ, ਜ਼ਿਆਦਾ ਨਹੀਂ, ਨਾ ਜ਼ਿਆਦਾ ਚਿੱਟਾ ਚਾਹੀਦਾ, ਨਾ ਹੀ ਆਪਾਂ ਜ਼ਿਆਦਾ ਬਰਾਊਨ ਕਰਨਾ। ਬਸ ਇਸ ਤਰ੍ਹਾਂ ਦਾ ਜਦੋਂ ਸੂਜੀ ਦਾ ਰੰਗ ਹੋ ਗਿਆ ਨਾ ਤੇ ਗੈਸ ਆਪਾਂ ਕਰ ਦੇਣਾ ਜੀ ਬੰਦ। ਇਹਦੇ ਵਿੱਚ 2 ਚਮਚ ਪਾਵਾਂਗੇ ਘਰ ਦੀ ਫਰੈਸ਼ ਮਲਾਈ। ਤੁਸੀਂ 2 ਚਮਚ ਤੋਂ ਲੈ ਕੇ 5 ਚਮਚ ਤੱਕ ਪਾ ਸਕਦੇ ਹੋ। ਘਰ ਦੀ ਆਪਾਂ ਜੋ ਫਰੈਸ਼ ਦੁੱਧ ਤੋਂ ਮਲਾਈ ਲਾਉਂਦੇ ਹਾਂ ਨਾ, ਉਹਦੀ ਵਰਤੋਂ ਕਰਨੀ ਹੈ। ਇਹਦੇ ਨਾਲ ਬਿਲਕੁਲ ਹੀ ਹਲਵਾਈ ਸਟਾਈਲ ਬਣਦੀ ਹੈ। ਤੇ ਗੈਸ ਯਾਦ ਨਾਲ ਬੰਦ ਕਰ ਦੇਣਾ, ਭੁੱਲਣਾ ਨਹੀਂ, ਨਹੀਂ ਤਾਂ ਜਿਹੜੀ ਤੁਹਾਡੀ ਬਰਫੀ ਹੈ ਨਾ ਸਖਤ ਹੋ ਜਾਊਗੀ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ 1 ਮਿੰਟ। ਮਲਾਈ ਪਾਉਣ ਦੇ ਨਾਲ ਨਾ ਬਹੁਤ ਹੀ ਵਧੀਆ ਬਣਦੀ ਹੈ ਬਰਫੀ। ਜ਼ਰੂਰ ਇੱਕ ਵਾਰੀ ਮਲਾਈ ਪਾ ਕੇ ਬਣਾਇਓ। ਮਲਾਈ ਨਹੀਂ ਹੈਗੀ ਤਾਂ ਤੁਸੀਂ ਬਿਨਾਂ ਮਲਾਈ ਦੇ ਵੀ ਬਣਾ ਕੇ ਤਿਆਰ ਕਰੋਗੇ ਤਾਂ ਵੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਵੇਗੀ। ਤੇ ਬਿਲਕੁਲ ਘਰ ਦੀਆਂ ਚੀਜ਼ਾਂ ਤੋਂ ਤੁਹਾਨੂੰ ਅੱਜ ਮੈਂ ਬਰਫੀ ਬਣਾਉਣਾ ਦੱਸ ਰਹੀ ਹਾਂ, ਕਿਉਂਕਿ ਇਹ ਚੀਜ਼ਾਂ ਨਾ ਸਾਰਿਆਂ ਦੇ ਘਰ ਦੇ ਵਿੱਚ ਹੁੰਦੀਆਂ ਹੀ ਨੇ। 1 ਮਿੰਟ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਇਹਨੂੰ ਨਾ ਆਪਾਂ ਸਾਈਡ ਤੇ ਰੱਖ ਦਿਆਂਗੇ ਸੂਜੀ ਨੂੰ ਤੇ ਫਿਰ ਬਣਾਵਾਂਗੇ ਚਾਸ਼ਨੀ। ਚਾਸ਼ਨੀ ਬਣਾਉਣ ਲਈ ਇੱਥੇ ਮੈਂ ਅੱਧੀ ਕੌਲੀ ਲਈ ਹੈ ਜੀ ਚੀਨੀ, ਯਾਨੀ ਕਿ ਖੰਡ। ਅਗਰ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਪੌਣੀ ਕੌਲੀ ਦੀ ਵਰਤੋਂ ਕਰ ਸਕਦੇ ਹੋ। ਤੇ ਫਿਰ ਚੀਨੀ ਦੇ ਨਾਲੋਂ ਅੱਧਾ ਆਪਾਂ ਇੱਥੇ ਪਾਣੀ ਲੈਣਾ ਹੈ, ਜਿੰਨੀ ਚੀਨੀ ਹੈ ਨਾ, ਯਾਨੀ ਕਿ ਇੱਕ ਹਿੱਸਾ ਪਾਣੀ ਦਾ ਤੇ ਦੋ ਹਿੱਸੇ ਆਪਾਂ ਚੀਨੀ ਦੇ ਲੈਣੇ ਆ।
ਤੇ ਚੀਨੀ ਨਾਲੋਂ ਅੱਧਾ ਆਪਾਂ ਪਾਣੀ ਪਾ ਕੇ ਫਿਰ ਲਗਾਤਾਰ ਹਿਲਾਉਂਦੇ ਹੋਏ ਮੀਡੀਅਮ ਸੇਕ ਤੇ ਆਪਾਂ ਚਾਸ਼ਨੀ ਬਣਾਉਣੀ ਆ। ਤੇ ਆਪਾਂ ਇੱਥੇ ਇੱਕ ਤਾਰ ਵਾਲੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਜਿਵੇਂ ਹੀ ਆਪਣੀ ਚਾਸ਼ਨੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਆਪਾਂ ਸਿਰਫ 2 ਮਿੰਟ ਪਕਾਉਣਾ ਹੈ, ਉਹ ਵੀ ਮੀਡੀਅਮ ਸੇਕ ਤੇ ਹਿਲਾਉਂਦੇ ਹੋਏ, ਤੇ ਆਪਣੀ ਇੱਕ ਚਾਸ਼ਨੀ, ਸੌਰੀ, ਇੱਕ ਤਾਰ ਵਾਲੀ ਚਾਸ਼ਨੀ ਬਣ ਕੇ ਤਿਆਰ ਹੋ ਜਾਵੇਗੀ। ਤੇ ਜ਼ਰੂਰ ਇੱਕ ਵਾਰੀ ਨਾ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਟੋਟਲ ਚਾਸ਼ਨੀ ਨੂੰ ਬਣਾਉਣ ਦੇ ਵਿੱਚ ਨਾ 4 ਤੋਂ 5 ਮਿੰਟ ਲੱਗਦੇ ਆ ਤੇ ਪੂਰੀ ਜਿਹੜੀ ਬਰਫੀ ਤੁਸੀਂ ਬਣਾਓਗੇ ਨਾ, 15 ਤੋਂ 20 ਮਿੰਟ ਦੇ ਵਿੱਚ ਤੁਹਾਡੀ ਬਰਫੀ ਬਣ ਕੇ ਤਿਆਰ ਹੋ ਜਾਵੇਗੀ। ਤੇ 2 ਮਿੰਟ ਪਕਾਉਣ ਤੋਂ ਬਾਅਦ ਜੀ, ਜਿਵੇਂ ਹੀ ਉਬਾਲਾ ਆ ਗਿਆ, 2 ਮਿੰਟ ਪਕਾਈ ਤੇ ਦੇਖੋ ਇੱਕ ਤਾਰ ਵਾਲੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ। ਇੱਕ ਤਾਰ ਵਾਲੀ ਚਾਸ਼ਨੀ ਬਣ ਕੇ ਤਿਆਰ ਆ ਜੀ। ਗੈਸ ਬੰਦ ਕਰਕੇ ਚਾਸ਼ਨੀ ਨੂੰ ਢੱਕ ਕੇ ਰੱਖਾਂਗੇ ਸਾਈਡ ਤੇ, ਤੇ ਦੂਸਰੀ ਸਾਈਡ ਚੱਲਦੇ ਹਾਂ। ਸੂਜੀ ਆਪਣੀ ਇੱਥੇ ਠੰਡੀ ਹੋ ਗਈ ਹੈ ਜੀ ਹਲਕੀ, ਤੇ ਇਹਦੇ ਵਿੱਚ ਨਾ ਆਪਾਂ ਪਾਵਾਂਗੇ ਜਾਂ ਤਾਂ ਖੋਆ ਤੇ ਜਾਂ ਪਾਵਾਂਗੇ ਮਿਲਕ ਪਾਊਡਰ। ਅਗਰ ਤੁਹਾਡੇ ਕੋਲੇ ਦੋਨੇ ਨਹੀਂ ਹੈਗੇ ਤਾਂ ਤੁਸੀਂ ਇਹਦੇ ਬਿਨਾਂ ਵੀ ਬਣਾ ਕੇ ਤਿਆਰ ਕਰੋਗੇ ਤਾਂ ਵੀ ਤੁਹਾਡੀ ਬਰਫੀ ਬਹੁਤ ਸਵਾਦ ਬਣੇਗੀ। ਤੇ ਇੱਥੇ ਮੈਂ ਅੱਧੀ ਕੌਲੀ ਲਈ ਹੈ ਜੀ ਮਿਲਕ ਪਾਊਡਰ, ਤੇ ਮਿਲਕ ਪਾਊਡਰ ਦੀ ਜਗ੍ਹਾ ਤੇ ਤੁਸੀਂ ਖੋਆ ਲੈ ਸਕਦੇ ਹੋ। ਖੋਆ ਘਰ ਦੇ ਵਿੱਚ 1 ਕਿਲੋ ਦੁੱਧ ਦਾ ਬਣਾ ਕੇ ਤੁਸੀਂ ਪਾ ਸਕਦੇ ਹੋ। ਮਿਲਕ ਪਾਊਡਰ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਮਿਲਕ ਪਾਊਡਰ ਮਿਕਸ ਕਰਨ ਤੋਂ ਬਾਅਦ ਜੀ ਫਿਰ ਆਪਾਂ ਇਹਦੇ ਵਿੱਚ ਪਾਉਣਾ ਹੈ ਕੋਈ ਫਲੇਵਰ ਹੈ। ਤੁਸੀਂ ਇਲਾਇਚੀ ਪਾਊਡਰ ਪਾ ਸਕਦੇ ਹੋ, ਰੋਜ਼ ਵਾਟਰ ਪਾ ਸਕਦੇ ਹੋ, ਕੇਵੜਾ ਵਾਟਰ ਪਾ ਸਕਦੇ ਹੋ, ਜਿਸ ਤਰ੍ਹਾਂ ਦੀ ਫਰੈਗਰੈਂਸ ਚਾਹੀਦੀ ਹੈ, ਜਿਹੜੇ ਫਲੇਵਰ ਦੇ ਵਿੱਚ ਤੁਹਾਨੂੰ ਬਰਫੀ ਚਾਹੀਦੀ ਹੈ, ਚੋਕੋ ਪਾ ਸਕਦੇ ਹੋ ਤੇ ਉਸੇ ਹਿਸਾਬ ਨਾਲ। ਤੇ ਮੈਂ ਇੱਥੇ ਚਮਚ ਦਾ ਚੌਥਾ ਹਿੱਸਾ ਪਾਇਆ ਜੀ ਇਲਾਇਚੀ ਪਾਊਡਰ। ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਜੀ ਫਿਰ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਗਰਮ ਗਰਮ ਚਾਸ਼ਨੀ। ਚਾਸ਼ਨੀ ਪਾ ਕੇ ਜੀ ਮਿਕਸ ਕਰਾਂਗੇ ਤੇ ਬਸ ਇੱਥੇ ਨਾ ਜਦੋਂ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰ ਲਈ, ਉਸ ਤੋਂ ਬਾਅਦ ਆਪਾਂ ਗੈਸ ਆ ਜਿਹੜਾ ਔਨ ਨਹੀਂ ਕਰਨਾ। ਬੰਦ ਗੈਸ ਤੇ ਹੀ ਆਪਾਂ ਸਾਰੀ ਅਗਲੀ ਜਿਹੜੀ ਪ੍ਰਕਿਰਿਆ ਹੈ ਕਰਨੀ ਹੈ, ਯਾਨੀ ਕਿ ਬੰਦ ਗੈਸ ਤੇ ਹੀ ਆਪਾਂ ਵਿੱਚ ਮਿਲਕ ਪਾਊਡਰ ਪਾਉਣਾ, ਇਲਾਇਚੀ ਪਾਊਡਰ ਪਾਉਣਾ ਹੈ ਤੇ ਬੰਦ ਗੈਸ ਤੇ ਹੀ ਆਪਾਂ ਚਾਸ਼ਨੀ ਪਾਉਣੀ ਹੈ। ਇਹ ਚੀਜ਼ ਦਾ ਖਿਆਲ ਰੱਖਣਾ ਹੈ। ਜੇ ਤੁਸੀਂ ਇੱਥੇ ਗੈਸ ਔਨ ਕਰ ਦੋਗੇ ਨਾ ਚਾਸ਼ਨੀ ਪਾ ਕੇ, ਤੇ ਤੁਹਾਡੀ ਬਰਫੀ ਲੱਕੜ ਵਰਗੀ ਬਣ ਜਾਵੇਗੀ, ਸਖਤ, ਟੁੱਟੇਗੀ ਨਹੀਂ। ਤੇ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਸਵਾਦ ਬਣਦੀ ਹੈ, ਬਹੁਤ ਹੀ ਲਾਜਵਾਬ ਬਣਦੀ ਹੈ। ਤੇ ਮੇਰੇ ਹਸਬੈਂਡ ਨੂੰ ਨਾ ਬਹੁਤ ਜ਼ਿਆਦਾ ਪਸੰਦ ਆਈ ਸੀ, ਜਦ ਕਿ ਮੈਨੂੰ ਦਾਣੇਦਾਰ ਚੀਜ਼ਾਂ ਥੋੜ੍ਹੀਆਂ ਘੱਟ ਪਸੰਦ ਆ। ਖਾਣ ਦੇ ਵਿੱਚ ਤਾਂ ਨਾ ਮੈਂ ਵੀ ਖਾਧੀ ਸੀ, ਬਹੁਤ ਹੀ ਜ਼ਿਆਦਾ ਸਵਾਦ ਸੀ। ਤੇ ਤੁਸੀਂ ਲਾਸਟ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਸੀ ਤੇ ਖੁਸ਼ਬੂ ਵੀ ਨਾ, ਇਲਾਇਚੀ ਦਾ ਜਿਹੜਾ ਫਲੇਵਰ ਸੀ, ਟੇਸਟ ਸੀ, ਬਹੁਤ ਹੀ ਵਧੀਆ ਆਉਂਦਾ ਸੀ। ਬਹੁਤ ਹੀ ਲਾਜਵਾਬ ਬਣਦੀ ਹੈ ਜੀ। ਬਿਲਕੁਲ ਇਸ ਤਰ੍ਹਾਂ ਕਹਿ ਰਹੇ ਸੀ ਕਿ ਜਿਵੇਂ ਖੋਏ ਦੀ ਬਰਫੀ ਹੁੰਦੀ ਹੈ ਨਾ, ਬਿਲਕੁਲ ਫੀਲਿੰਗ ਵੀ ਖਾਣ ਦੇ ਵਿੱਚ ਉਸ ਤਰ੍ਹਾਂ ਦੀ ਆਉਂਦੀ ਸੀ।
ਤੇ ਲਓ ਜੀ, ਆਪਾਂ ਚਾਸ਼ਨੀ ਪਾ ਕੇ ਇਹਨੂੰ ਅੱਧੇ ਘੰਟੇ ਦੇ ਲਈ ਠੰਡਾ ਕਰ ਲਿਆ। ਠੰਡਾ ਕਰਨ ਦੇ ਬਾਅਦ ਦੇਖੋ, ਬਰਫੀ ਆਪਣੀ ਜਿਹੜੀ ਸੈੱਟ ਹੋਣੀ ਸ਼ੁਰੂ ਹੋ ਗਈ ਆ। ਤੇ ਹੁਣ ਆਪਾਂ ਇਹਨੂੰ ਦੇਣੀ ਆ ਸ਼ੇਪ, ਯਾਨੀ ਕਿ ਪੀਸਾਂ ਦੇ ਵਿੱਚ ਕੱਟਣ ਲਈ ਆਪਾਂ ਬਰਫੀ ਨੂੰ ਸੈੱਟ ਕਰਨਾ ਹੈ। ਤੇ ਮੈਂ ਚੌਪਿੰਗ ਬੋਰਡ ਤੇ ਰੱਖਿਆ ਜੀ ਬਟਰ ਪੇਪਰ। ਤੁਸੀਂ ਕੋਈ ਵੀ ਪਲੇਟ, ਥਾਲ, ਟਰੇ ਹੈ ਨਾ, ਹਲਕੀ ਜਿਹੀ ਘਿਓ ਦੇ ਨਾਲ ਗਰੀਸ ਕਰਕੇ ਉਹਦੇ ਵਿੱਚ ਬਰਫੀ ਸੈੱਟ ਕਰ ਲੈਣੀ ਆ ਤੇ ਬਾਅਦ ਵਿੱਚ ਆਪਾਂ ਇਹਨੂੰ ਪੀਸਾਂ ਦੇ ਵਿੱਚ ਕੱਟ ਲਵਾਂਗੇ। ਤੇ ਬਟਰ ਪੇਪਰ ਤੇ ਬਰਫੀ ਫੈਲਾ ਕੇ ਨਾ ਇਹਨੂੰ ਮੈਂ ਸਕੁਏਅਰ ਦੇ ਵਿੱਚ ਜਾਂ ਇਸ ਤਰ੍ਹਾਂ ਕਿਸੇ ਵੀ ਸ਼ੇਪ ਦੇ ਵਿੱਚ ਤੁਸੀਂ ਦੇ ਲਓ, ਸਕੁਏਅਰ ਦੇ ਵਿੱਚ ਦੇ ਲਓ, ਟ੍ਰਾਇੰਗਲ ਦੇ ਵਿੱਚ ਦੇ ਲਓ, ਕਿਸੇ ਸ਼ੇਪ ਦੇ ਵਿੱਚ ਇਹਨੂੰ ਸੈੱਟ ਕਰ ਲੈਣਾ। ਤੁਸੀਂ ਗੋਲ ਥਾਲੀ ਦੇ ਵਿੱਚ ਸੈੱਟ ਕਰ ਲਓ। ਬਸ ਆਪਾਂ ਪੀਸ ਕੱਟ ਕੇ ਇੱਕੋ ਜਿਹੇ ਤਿਆਰ ਕਰਨੇ ਆ ਕਿ ਦੇਖਣ ਨੂੰ ਬਿਲਕੁਲ ਹਲਵਾਈ ਸਟਾਈਲ ਲੱਗੇ। ਦੇਖਣ ਨੂੰ ਤਾਂ ਬਿਲਕੁਲ ਹਲਵਾਈ ਸਟਾਈਲ ਲੱਗਦੀ ਹੈ ਜੀ ਤੇ ਖਾਣ ਦੇ ਵਿੱਚ ਨਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਬਣਦੀ ਹੈ, ਹਲਵਾਈ ਦੀ ਮਠਿਆਈ ਨਾਲੋਂ ਵੀ ਕਿਤੇ ਜ਼ਿਆਦਾ, ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਮਿੱਠਾ, ਬਹੁਤ ਜ਼ਿਆਦਾ ਚੀਨੀ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਘਰ ਦੇ ਵਿੱਚ ਬਣੀ ਹੋਈ ਚੀਜ਼ ਆਪਣੇ ਹੱਥਾਂ ਦੇ ਨਾਲ ਨਾ ਤੇ ਬਹੁਤ ਹੀ ਸਵਾਦ ਬਣਦੀ ਹੈ। ਬਰਫੀ ਨੂੰ ਸੈੱਟ ਕਰ ਲਿਆ ਜੀ ਤੇ ਉੱਪਰ ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ, ਬਦਾਮ, ਕਾਜੂ, ਪਿਸਤਾ, ਜਾਂ ਤੁਸੀਂ ਬਰਫੀ ਵਾਲਾ ਪੇਪਰ ਆਂਦਾ ਨਾ ਜਿਹੜਾ ਸਿਲਵਰ, ਉਹ ਵੀ ਲਗਾ ਸਕਦੇ ਹੋ, ਸਿਲਵਰ ਕਵਰ ਜਾਂ ਸਿਲਵਰ ਵਰਕ। ਤੇ ਮੈਂ ਉੱਪਰ ਦੀ ਪਿਸਤਾ ਬਰੀਕ ਕੱਟ ਕੇ ਲਗਾ ਦਿੱਤਾ ਤੇ ਹਲਕਾ ਜਿਹਾ ਉੱਪਰ ਇਹਨੂੰ ਪ੍ਰੈਸ ਕਰ ਦਿਆਂਗੇ। ਤੇ ਲਓ ਜੀ, ਬਰਫੀ ਆਪਣੀ ਬਣ ਕੇ ਤਿਆਰ ਆ। ਤੇ ਹੁਣ 4 ਤੋਂ 5 ਘੰਟੇ ਲਈ ਇਹਨੂੰ ਸੈੱਟ ਕਰਨਾ ਹੈ ਤੇ ਫਿਰ ਆਪਾਂ ਕੱਟਣਾ ਹੈ। ਪਰ ਮੈਂ ਇਹਨੂੰ ਅੱਧੇ ਘੰਟੇ ਬਾਅਦ ਹੀ ਕੱਟ ਦਿੱਤਾ ਸੀ ਤੇ ਅੱਧੇ ਘੰਟੇ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਸੈੱਟ ਕਰਨ ਤੋਂ ਬਾਅਦ। ਬਰਫੀ ਆਪਣੀ ਸੈੱਟ ਹੋ ਗਈ ਹੈ ਜੀ ਤੇ ਇੱਥੇ ਹੋ ਗਿਆ ਏ ਅੱਧਾ ਘੰਟਾ। ਅੱਧੇ ਘੰਟੇ ਬਾਅਦ ਨਾ ਮੈਂ ਪਹਿਲਾਂ ਇਹਦੇ ਤੇ ਲਾਈਨਾਂ ਲਗਾਈਆਂ ਕਿ ਇੱਕੋ ਜਿਹੇ ਬਰਫੀ ਦੇ ਪੀਸ ਕੱਟੇ ਜਾਣ, ਕਿਉਂਕਿ ਜਦੋਂ ਵੀ ਮੈਂ ਬਰਫੀ ਕੱਟਦੀ ਹਾਂ, ਮੇਰੇ ਤੋਂ ਟੇਢੀ ਮੇਢੀ ਕੱਟੀ ਜਾਂਦੀ ਆ। ਇਸ ਲਈ ਮੈਂ ਪਹਿਲਾਂ ਉਹਦੇ ਤੇ ਨਿਸ਼ਾਨ ਲਗਾਏ ਤੇ ਹੁਣ ਮੈਂ ਬਰਫੀ ਕੱਟ ਰਹੀ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕੱਟਣ ਦੇ ਵਿੱਚ ਵੀ ਬਰਫੀ ਆਪਣੀ ਕਿੰਨੀ ਨਰਮ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਸਵਾਦ ਬਰਫੀ ਬਣਦੀ ਹੈ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਤੇ ਤੁਹਾਨੂੰ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਤੁਸੀਂ ਕਦੇ ਵੀ ਬਾਜ਼ਾਰ ਤੋਂ ਬਰਫੀ ਨਹੀਂ ਖਰੀਦੋਗੇ। ਮੈਂ ਤੁਹਾਨੂੰ ਸ਼ਰਤ ਲਗਾ ਕੇ ਕਹਿੰਦੀ ਹਾਂ, ਅਗਰ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਬਣਾਓਗੇ ਤੇ ਸਾਰੇ ਬਹੁਤ ਪਸੰਦ ਕਰਨਗੇ, ਕਿਉਂਕਿ ਅੱਗੇ ਆਪਣੇ ਤਿਉਹਾਰ ਆ ਰਹੇ ਆ, ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ ਆ, ਹੋਰ ਵੀ ਆਪਣੇ ਕਈ ਫੈਸਟੀਵਲ ਆ ਰਹੇ, ਉਹਨਾਂ ਦੇ ਤੁਸੀਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਬਰਫੀ ਬਣ ਕੇ ਸੈੱਟ ਆ ਤੇ ਹੁਣ ਆਪਾਂ ਜਿਹੜੇ ਪੀਸ ਆ ਅਲੱਗ-ਅਲੱਗ ਕਰ ਲੈਣੇ। ਬਹੁਤ ਹੀ ਲਾਜਵਾਬ, ਬਹੁਤ ਹੀ ਨਰਮ ਦਾਣੇਦਾਰ ਬਰਫੀ ਬਣ ਕੇ ਤਿਆਰ ਹੁੰਦੀ ਹੈ। ਇੰਨੀ ਸਵਾਦ ਤੇ ਇੰਨੀ ਮਜ਼ੇਦਾਰ ਬਰਫੀ ਤੁਸੀਂ ਕਦੇ ਨਹੀਂ ਖਾਧੀ ਹੋਣੀ ਜੀ। ਤੇ ਹਾਲੇ ਇਹ ਚੰਗੀ ਤਰ੍ਹਾਂ ਸੈੱਟ ਵੀ ਨਹੀਂ ਹੋਈ ਤੇ ਤੁਸੀਂ ਦੇਖ ਸਕਦੇ ਹੋ ਅੱਧੇ ਘੰਟੇ ਬਾਅਦ ਵੀ ਇੰਨੀ ਸਵਾਦ ਬਰਫੀ ਬਣ ਸਕਦੀ ਹੈ। ਪੂਰੇ 1 ਘੰਟੇ ਦੇ ਵਿੱਚ ਬਰਫੀ ਬਣ ਕੇ ਪੂਰੀ ਸੈੱਟ ਵੀ ਹੋ ਚੁੱਕੀ ਹੈ। ਬਹੁਤ ਹੀ ਵਧੀਆ। ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕਿੰਨੀ ਨਰਮ ਬਣੀ ਹੈ।
ਤੇ ਦੇਖੋ ਇਹ ਕਿੰਨੀ ਨਰਮ ਬਣੀ ਹੈ, ਬਹੁਤ ਹੀ ਜ਼ਿਆਦਾ, ਬਿਲਕੁਲ ਹੀ ਖੋਏ ਦੀ ਤਰ੍ਹਾਂ ਬਣ ਕੇ ਤਿਆਰ ਹੋਈ ਹੈ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਹੀ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ, ਮੇਰੇ ਚੈਨਲ Brar Kiran Punjabi Cooking ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ। ਮਿਲਦੇ ਹਾਂ ਨਵੀਂ ਟੇਸਟੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।